ਬਸ ਇੱਕ ਨਿੱਕੀ ਜਿਹੀ ਗੱਲ ਮੈਂ ਤੁਹਾਡੀ ਆਗਿਆ ਨਾਲ ਕਰਕੇ mahabhart ਚੋਂ, ਕਿ mahabhart ਦਾ ਯੁੱਧ ਚੱਲ ਰਿਹਾ ਹੈ ਤੇ ਇੱਕ ਦਿਨ ਸ਼ਾਮ ਨੂੰ ਜਦੋਂ ਸੂਰਜ ਛਿਪ ਗਿਆ, ਆਪੋ ਆਪਣੇ ਖੇਮਿਆਂ 'ਚ ਆ ਗਏ। ਆਪਣਾ ਦੁਰਯੋਧਨ ਗੁੱਸੇ ਨਾਲ ਭਰਿਆ ਹੋਇਆ ਦਰੋਣਾਚਾਰੀਆ ਦੇ ਖੇਮੇ 'ਚ ਆਉਂਦਾ ਹੈ ਤੇ ਕਹਿੰਦਾ ਵੀ ਇਹ ਕੀ ਗੱਲ, ਤੁਸੀਂ ਸਾਡੇ ਸੈਨਾਪਤੀ ਹੋ, ਸਾਡੇ ਗੁਰੂ ਹੋ, ਸਾਰਿਆਂ ਨੂੰ ਤੁਸੀਂ ਸ਼ਸਤਰ ਵਿੱਦਿਆ ਸਿਖਾਈ ਹੈ। ਅੱਜ ਤੁਹਾਡਾ ਤੇ arjun ਦਾ ਜਦੋਂ ਯੁੱਧ ਹੁੰਦਾ ਰਿਹਾ ਤਾਂ ਜਦੋਂ ਤੁਸੀਂ ਬਾਣ ਮਾਰਦੇ ਸੀ, arjun ਦਾ ਰਥ ਸਿਰਫ 5 ਹੱਥ ਪਿੱਛੇ ਜਾਂਦਾ ਸੀ। ਜਦੋਂ arjun ਬਾਣ ਮਾਰਦਾ ਸੀ, ਤੁਹਾਡਾ ਰਥ 50 ਹੱਥ ਪਿੱਛੇ ਚਲਿਆ ਜਾਂਦਾ ਸੀਗਾ। ਇਹਦਾ ਕਾਰਨ ਕੀ ਹੈ, ਮੈਨੂੰ ਦੱਸੋ, ਤੁਸੀਂ ਰਲੇ ਹੋਏ ਤਾਂ ਨਹੀਂ? ਉਹ ਹੱਸ ਪਏ, ਕਹਿੰਦੇ ਦੁਰਯੋਧਨ, ਕਦੇ ਮੇਰੇ ਵਿੱਚ ਵੀ ਇੰਨਾ ਹੀ, ਮੇਰੇ ਬਣਾ ਦੇ ਵਿੱਚ ਇੰਨਾ ਹੀ ਤਾਪ ਹੁੰਦਾ ਸੀ, ਇੰਨਾ ਹੀ ਰੋਹ ਹੁੰਦਾ ਸੀਗਾ। ਜਦੋਂ ਕਹਿੰਦੇ ਮੈਂ ਉਹ ਰਾਜੇ ਨੇ ਮੈਨੂੰ ਕੱਢਤਾ ਸੀਗਾ, ਮੇਰੇ ਮਿੱਤਰ ਰਾਜੇ ਨੇ, ਕਹਿੰਦੇ ਫਿਰ ਮੈਂ ਤੇਰੇ ਕੋਲੇ ਆ ਗਿਆ, ਤੁਸੀਂ ਮੈਨੂੰ ਮਹਿਲ ਦੇ ਤੇ, ਦਾਸ ਤੇ ਦਾਸੀਆਂ ਦੇਤੀਆਂ, ਸਾਰੀਆਂ ਸੁੱਖ ਸਹੂਲਤਾਂ ਆ ਗਈਆਂ ਮੇਰੇ ਕੋਲੇ। ਪਰ ਕਹਿੰਦਾ ਉਧਰ ਜਿਹੜਾ arjun ਹੈ ਨਾ, 12 ਵਰੇ ਦਾ ਜੰਗਲ ਦੇ ਵਿੱਚ ਬਨਵਾਸ ਭੋਗ ਕੇ ਆਇਆ ਉਹ, ਔਰ ਉਹ arjun ਜਿਹੜਾ ਹੈ ਮਰਦ arjun ਇੱਕ ਸਾਲ ਹਿਜੜਾ ਬਣ ਕੇ ਵਿਰਾਟ ਦੇ ਲੋਕੇ ਰਿਹਾ ਔਰ ਉਹ ਉੱਤਰਾ ਨੂੰ ਡਾਂਸ ਸਿਖਾਉਂਦਾ ਰਿਹਾ ਔਰ ਹੁਣੇ ਹੁਣੇ ਗੱਭਰੂ ਪੁੱਤ ਮਰਿਆ। ਇਹ ਸਾਰੇ ਸੱਲ ਨੇ ਇੱਥੇ, ਔਰ ਇਹ ਸੱਲ ਜਿਹੜੇ ਉਹਦੇ ਬਾਣਾ ਚ ਉਤਰ ਆਏ ਨੇ। ਇਸ ਕਰਕੇ 50 ਹੱਥ ਕੀ, ਮੇਰਾ ਉਹਦਾ ਬਾਣ ਮਾਰਿਆ ਤਾਂ ਮੇਰਾ ਰਥ 500 ਹੱਥ ਵੀ ਪਿੱਛੇ ਜਾ ਸਕਦਾ ਹੈ। ਮੇਰੇ ਬਾਣਾ 'ਚ ਸਲਾਬ ਉਤਰਿਆ ਈ ਸੁੱਖਾਂ ਦੀ। ਔਰ ਜੇ ਸਾਡੀਆਂ ਕਲਮਾਂ 'ਚ ਸੁੱਖਾਂ ਦੀ ਸਲਾਬ ਉਤਰ ਆਵੇ ਨਾ, ਫਿਰ ਇਸ ਤਰ੍ਹਾਂ ਹੀ ਹੁੰਦਾ ਜੇ।